ਹਿੱਸਿਆਂ 'ਚ ਦੁੱਧ ਪੈ ਗਿਆ, ਤਿੰਨਾਂ ਨੇ ਦੁੱਧ ਛਕਿਆ। ਹੁਣ ਉਹ ਬੀਬੀ ਦਾ ਨਿਤਨੇਮ ਬਣ ਗਿਆ। ਉਹ ਰੋਜ਼ ਰਾਤ ਉੱਠਿਆ ਕਰੇ, ਚੋਰੀ ਉੱਠ ਕੇ ਗੁਰੂ ਨਾਨਕ ਦੇ ਚਰਨਾਂ 'ਚ ਜਾਇਆ ਕਰੇ, ਦੁੱਧ ਛਕਾ ਕੇ ਪਤੀ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਵਾਪਸ ਆ ਜਾਇਆ ਕਰੇ। ਇੱਕ ਦਿਨ ਖੇਡ ਕੀ ਬਣੀ, ਉਹਦਾ ਪਤੀ ਖੇਤਾਂ ਵਿੱਚੋਂ ਦੁਪਹਿਰੇ ਛੇਤੀ ਕੰਮ ਕਰਕੇ ਤੇ ਘਰ ਨੂੰ ਤੁਰ ਪਿਆ। ਜਦੋਂ ਘਰ ਨੂੰ ਤੁਰਿਆ ਜਾਵੇ ਤੇ ਪਿੰਡ ਦੀ ਸੱਥ ਵਿੱਚੋਂ ਲੰਘਿਆ। ਪਿੰਡ ਦੀ ਸੱਥ ਜਿੱਥੇ ਬੰਦੇ ਬੈਠੇ ਹੁੰਦੇ ਗੱਲਾਂ ਬਾਤਾਂ ਮਾਰਨ ਨੂੰ, ਉਹ ਪਿੰਡ ਦੀ ਸੱਥ ਵਿੱਚੋਂ ਲੰਘਿਆ ਤੇ ਪਿੰਡ ਦੀ ਸੱਥ ਚੋਂ ਲੋਕਾਂ ਨੇ ਆਵਾਜ਼ ਮਾਰ ਕੇ ਆਖਿਆ, ਚੌਧਰੀ ਸਾਹਿਬ ਇੱਧਰ ਆਓ। ਚੌਧਰੀ ਨੇੜੇ ਆ ਗਿਆ। ਚੌਧਰੀ ਸਾਹਿਬ ਸੁਣਾਓ ਕੋਈ ਗੱਲਬਾਤ। ਚੌਧਰੀ ਨੇ ਫਿਰ ਗੱਲਾਂ ਸੁਣਾਈਆਂ ਆਪਣੇ ਕਾਰੋਬਾਰ ਦੀਆਂ, ਆਪਣੇ ਖੇਤਾਂ ਦੀਆਂ, ਆਪਣੇ ਕਾਮਿਆਂ ਦੀਆਂ, ਆਪਣੇ ਘਰ ਦੀ ਸ਼ੁਰੂ ਕਰਨ ਲੱਗਾ ਤੇ ਉਹਨੇ ਸ਼ੁਰੂਆਤ ਕੀਤੀ ਆਪਣੀ ਘਰ ਵਾਲੀ ਤੋਂ, ਕਿਉਂਕਿ ਬਹੁਤ ਪਿਆਰ ਕਰਦਾ ਸੀ ਉਹ। ਕਹਿੰਦਾ ਮੇਰੀ ਘਰ ਵਾਲੀ ਬਹੁਤ ਨੇਕ ਆ, ਮੇਰਾ ਜੀਵਨ ਸਾਥੀ ਬਹੁਤ ਨੇਕ ਆ। ਮੈਂ ਇੱਕ ਬੇਨਤੀ ਕਰ ਦਿਆਂ ਹੋਰ, ਢਾਡੀ ਸਿੰਘ ਕਵਿਤਾ ਕਹਿਣ ਲੱਗੇ ਆ, ਮਕਾਨ ਇੱਟਾਂ ਨਾਲ ਨਹੀਂ ਬਣਦਾ, ਮਕਾਨ ਫਰਨੀਚਰ ਨਾਲ ਨਹੀਂ ਬਣਦਾ, ਮਕਾਨ ਥੱਲੇ ਲੱਗੇ ਫਰਸ਼ ਦੇ ਨਾਲ ਨਹੀਂ ਬਣਦਾ। ਮਕਾਨ ਬਣਦਾ ਵਾ ਘਰ ਦੇ ਜੀਆਂ ਦਾ ਸਕੂਨ ਹੋਣਾ ਚਾਹੀਦਾ ਵਾ। ਬੰਦਾ ਘਰ ਆਵੇ, ਘਰ ਦੇ ਵਿੱਚ ਇੱਕ ਚਹਿਲ ਪਹਿਲ ਹੋਵੇ, ਉਹਨੂੰ ਹੱਸ ਕੇ ਹਰ ਬੰਦਾ ਮਿਲੇ। ਉਸ ਘਰ ਚੋਂ ਕਦੀ ਬਰਕਤਾਂ ਖਤਮ ਨਹੀਂ ਹੁੰਦੀਆਂ। ਤੇ ਜਿਸ ਘਰ 'ਚ ਬੰਦਾ ਭਾਵੇਂ ਨੋਟ ਐ ਜੇਬਾਂ 'ਚ ਤੁੰਨ ਤੁੰਨ ਕੇ ਲਿਆਵੇ ਨਾ, ਤੇ ਜਾਂਦਿਆਂ ਜਿਸ ਘਰ 'ਚ ਮੱਥੇ ਤੇ ਵੱਟ ਪਿਆ ਵਾ, ਜਿਸ ਘਰ 'ਚ ਨਿਰੀ ਸੜੇ ਹੰਦ ਚੁੱਕੀ ਫਿਰਦੇ ਆ, ਉਹ ਘਰ ਇੱਕ ਨਰਕ ਬਣ ਜਾਂਦਾ ਵਾ। ਇੱਕ ਗੱਲ ਹੋਰ, ਸਾਰੇ ਰਿਸ਼ਤੇ ਖੂਨ ਦੇ ਆ, ਮੀਆਂ ਬੀਵੀ ਦਾ ਰਿਸ਼ਤਾ ਖੂਨ ਦਾ ਨਹੀਂ ਹੈਗਾ, ਇਹ ਜਜ਼ਬਾਤਾਂ ਦਾ ਵਾ, ਕਦਰ ਦਾ ਵਾ। ਤੇ ਜਿੱਥੇ ਆਪਸੀ ਕਦਰ ਆ, ਆਪਸੀ ਮੁਹੱਬਤ ਆ, ਉਹਨਾਂ ਨੇ ਕੱਚੇ ਘਰਾਂ 'ਚ ਵੀ ਸਵਰਗ ਬਣਾਇਆ ਵਾ। ਜਿੱਥੇ ਮੀਆਂ ਬੀਵੀ ਦੀ ਨਹੀਂ ਬਣਦੀ, ਉੱਥੇ 50 ਲੱਖ ਦੀ ਕੋਠੀ 'ਚ ਵੀ ਨਰਕ ਆ। ਜਾ ਕੇ ਜਿੱਥੇ ਮਰਜ਼ੀ ਵੇਖ ਲਿਓ, ਸਭ ਤੋਂ ਵੱਡਾ ਨਰਕ ਆ ਜਿੱਥੇ ਦੋਵਾਂ ਜੀਆਂ ਦੀ ਅੰਡਰਸਟੈਂਡਿੰਗ ਨਹੀਂ ਹੈਗੀ, ਜਿੱਥੇ ਦੋਵਾਂ ਜੀਆਂ ਦੀ। ਹੁਣ ਮੈਨੂੰ ਇੱਕ ਬੰਦਾ ਕਹਿੰਦਾ ਇਹਦਾ ਮਤਲਬ ਲੜਾਈ ਨਹੀਂ ਹੋਣੀ ਚਾਹੀਦੀ। ਮੈਂ ਕਿਹਾ ਨਹੀਂ, ਗਲਤ ਆ। ਲੜਾਈ ਹੋਣੀ ਕਿਉਂ ਨਹੀਂ ਚਾਹੀਦੀ? ਰਸੋਈ 'ਚ ਭਾਂਡੇ ਖੜਕਦੇ ਹੀ ਸੋਹਣੇ ਲੱਗਦੇ ਆ। ਕਦੇ ਕੌਲੀ ਡਿੱਗ ਪਈ, ਕਦੀ ਕੱਪ ਡਿੱਗ ਪਿਆ, ਕਦੀ ਪਲੇਟ ਐ ਨੂੰ ਰਿੜ੍ਹ ਗਈ, ਕਦੇ ਕੁਝ ਹੋ ਗਿਆ, ਤੇ ਲੋਕੀ ਕਹਿੰਦੇ ਵੀ ਰਸੋਈ ਵੱਸਦੀ ਆ। ਤੇ ਜੇ ਰਸੋਈ ਹੋ ਜੇ ਬਿਲਕੁਲ ਹੀ ਚੁੱਪ, ਤੇ ਲੋਕੀ ਕਹਿੰਦੇ ਤੇ ਮੁਰਦੇ ਰਹਿੰਦੇ ਆ। ਪਰ ਸਿਆਣੀ ਮਾਈ ਪਤਾ ਕਿਹੜੀ ਆ? ਖਲਾਰਾ ਗਵਾਂਢੀਆਂ ਨੂੰ ਦਿਸਣ ਤੋਂ ਪਹਿਲਾਂ ਪਹਿਲਾਂ ਭਾਂਡੇ ਚੁੱਕ ਕੇ ਤੇ ਟਿਕਾਣੇ ਤੇ ਰੱਖ ਲਵੇ। ਇਦਾਂ ਹੀ ਜ਼ਿੰਦਗੀ ਆ। ਇੱਥੇ ਭਾਂਡੇ ਖੜਕਣੇ ਆ, ਕਿਸੇ ਨੇ ਕੁਝ ਕਹਿਤਾ, ਕਿਸੇ ਨੇ ਕੁਝ ਕਹਿਤਾ, ਤੇ ਭਾਂਡੇ ਖੜਕਦੇ ਰਹਿਣ ਤੇ ਜ਼ਿੰਦਗੀ ਸੌਖੀ ਲੰਘ ਜਾਂਦੀ ਆ। ਪਰ ਫਰਕ ਇੰਨਾ ਆ ਕਿ ਗਵਾਂਢੀਆਂ ਨੂੰ ਖਲਾਰਾ ਦਿਸਣ ਤੋਂ ਪਹਿਲਾਂ ਪਹਿਲਾਂ 5-7 ਮਿੰਟਾਂ 'ਚ ਖਲਾਰਾ ਸਾਂਭ ਲਓ, ਉਹਦੇ ਨਾਲ ਦੀ ਰੀਸ ਕੋਈ ਨਹੀਂ ਆ। ਜਿਨ੍ਹਾਂ ਘਰਾਂ 'ਚ ਮੀਆਂ ਬੀਵੀ ਦਾ ਪਿਆਰ ਆ, ਮੀਆਂ ਬੀਵੀ ਦਾ ਸਤਿਕਾਰ ਆ, ਆਪਸੀ ਬਣਦੀ ਆ, ਉਹਨਾਂ ਘਰਾਂ 'ਚ ਸਾਕਸ਼ਾਤ ਰੱਬ ਬੈਠਾ, ਸਾਕਸ਼ਾਤ।
ਦੋਦਾ ਚੌਧਰੀ ਕਹਿਣ ਲੱਗਾ, ਬਾਕੀ ਸਾਰਾ ਕੁਝ ਹੈਗਾ ਪਰ ਮੇਰੇ ਘਰ ਵਾਲੀ ਦੀ ਰੀਸ ਕੋਈ ਨਹੀਂ। ਇੰਨੀ ਚੰਗੀ, ਇੰਨੀ ਨੇਕ, ਇੰਨੀ ਮੁਹੱਬਤ ਵਾਲੀ, ਅੱਜ ਤੱਕ ਉਹਨੇ ਨੌਕਰਾਂ ਦੇ ਹੱਥ ਮੇਰੀ ਰੋਟੀ ਨਹੀਂ ਭੇਜੀ। ਔਖੀ ਹੋਵੇ ਸੌਖੀ ਹੋਵੇ, ਮੇਰੇ ਵਾਸਤੇ ਖੇਤਾਂ 'ਚ ਰੋਟੀ ਆਪ ਲੈ ਕੇ ਜਾਂਦੀ ਆ, ਮੇਰੀ ਜਾਂਦੇ ਦੀ ਕਦਰ ਕਰਦੀ ਆ। ਦੋਦਾ ਚੌਧਰੀ ਕਰੇ ਘਰ ਵਾਲੀ ਦੀਆਂ ਸਿਫਤਾਂ ਤੇ ਪਿੰਡ ਦੀ ਸੱਥ 'ਚੋਂ ਇੱਕ ਬੰਦਾ ਉੱਠ ਕੇ ਕਹਿੰਦਾ, "ਆ ਚੌਧਰੀ, ਮੂੰਹ ਬੰਦ ਕਰ।" ਕਹਿੰਦਾ, "ਕੀ ਹੋਇਆ?" ਕਹਿੰਦਾ, "ਜਿਹੜੀ ਘਰ ਵਾਲੀ ਦੀਆਂ ਤੂੰ ਸਿਫਤਾਂ ਕਰਦਾ ਨਾ, ਤੇਰੀ ਘਰ ਵਾਲੀ ਨੇ ਪਿੰਡ ਦੇ ਵਿੱਚ ਤੇਰਾ ਜਲੂਸ ਕੱਢ ਕੇ ਰੱਖ ਦਿੱਤਾ।" ਕਹਿੰਦਾ, "ਹੋਇਆ ਕੀ?" ਸੁਣੋ ਸਾਧ ਸੰਗਤ, ਪਿੰਡ ਦੀ ਸੱਥ ਆ, ਦੋਦਾ ਚੌਧਰੀ ਆਇਆ ਵਾ ਤੇ ਦੋਦੇ ਚੌਧਰੀ ਦੀ ਘਰ ਵਾਲੀ ਦੀ ਚੁਗਲੀ ਪਿੰਡ ਦੀ ਪੰਚਾਇਤ 'ਚ ਬੈਠੇ ਇੱਕ ਬੰਦੇ ਨੇ।
ਹੋ ਕੱਚੇ ਕੋਠੇ ਨੂੰ ਜੇ ਕਰ ਲਿੰਬੀਏ ਨਾ, ਅੰਤ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਹੋ ਰੁੱਸੇ ਹੋਏ ਨੂੰ ਜੇਕਰ ਮਨਾਵੀਏ ਨਾ, ਤੇ ਪਾੜੇ ਪੈਂਦਿਆਂ ਪੈਂਦਿਆਂ ਪੈ ਜਾਂਦੇ। ਹੋ ਬੁਜ਼ਦਿਲ ਕਦੇ ਮੈਦਾਨੇ ਨਹੀਂ ਪੈਰ ਪਾਉਂਦੇ, ਤੇ ਅੰਦਰ ਰਹਿੰਦਿਆਂ ਰਹਿੰਦਿਆਂ ਰਹਿ ਜਾਂਦੇ। ਹੋ ਚੁਗਲਖੋਰ ਚੁਗਲੀਓਂ ਨਹੀਂ ਬਾਜ ਆਉਂਦੇ, ਤੇ ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਹਾਂ, ਇੱਕ ਦਿਨ ਦੋਦਾ ਵਿੱਚ ਸਭਾ ਦੇ ਬੈਠਾ ਹੋਸ਼ ਭੁਲਾ ਕੇ, ਇੱਕ ਦਿਨ ਦੋਦਾ ਵਿੱਚ ਸਭਾ ਦੇ ਬੈਠਾ ਹੋਸ਼ ਭੁਲਾ ਕੇ।
ਹਾਂ, ਇੱਕ ਦਿਨ ਦੋਦਾ ਵਿੱਚ ਸਭਾ ਦੇ ਬੈਠਾ ਹੋਸ਼ ਭੁਲਾ ਕੇ, ਇੱਕ ਦਿਨ ਦੋਦਾ ਵਿੱਚ ਸਭਾ ਦੇ ਬੈਠਾ ਹੋਸ਼ ਭੁਲਾ ਕੇ।
ਹੋ ਵੱਧ ਵੱਧ ਬੋਲੇ, ਗੱਪਾਂ ਮਾਰੇ, ਓ ਚੌਧਰ ਪੁਣਾ ਵਿਖਾ ਕੇ।
ਹਾਂ, ਵੱਧ ਵੱਧ ਬੋਲੇ ਗੱਪਾਂ ਮਾਰੇ ਚੌਧਰਪਣਾ ਵਿਖਾ ਕੇ। ਵੱਧ ਵੱਧ ਬੋਲੇ ਗੱਪਾਂ ਮਾਰੇ ਚੌਧਰਪਣਾ ਵਿਖਾ ਕੇ।
ਹਾਂ, ਵੱਧ ਵੱਧ ਬੋਲੇ ਗੱਪਾਂ ਮਾਰੇ ਚੌਧਰਪੁਣਾ ਵਿਖਾ ਕੇ। ਵੱਧ ਵੱਧ ਬੋਲੇ ਗੱਪਾਂ ਮਾਰੇ ਚੌਧਰਪੁਣਾ ਵਿਖਾ ਕੇ।
ਓ ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ। ਕਿਹਾ ਕਿਸੇ ਨੇ ਉੱਠ ਚੌਧਰੀ। ਹਾਂ, ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ। ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ।
ਹੋ ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ। ਕਿਹਾ ਕਿਸੇ ਨੇ ਉੱਠ ਚੌਧਰੀ। ਹਾਂ, ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ। ਕਿਹਾ ਕਿਸੇ ਨੇ ਉੱਠ ਚੌਧਰੀ, ਮਰ ਜਾ ਤੂੰ ਕੁਝ ਖਾ ਕੇ।
ਹੋ ਘਰ ਵਾਲੀ ਦੀ ਖਬਰ ਨਾ ਤੈਨੂੰ, ਹੋ ਘਰ ਵਾਲੀ ਦੀ ਖਬਰ ਨਾ ਤੈਨੂੰ, ਹੋ ਬੈਠਾ ਹੋਸ਼ ਭੁਲਾ ਕੇ। ਹਾਂ, ਘਰ ਵਾਲੀ ਦੀ ਖਬਰ ਨਾ ਤੈਨੂੰ, ਬੈਠਾ ਹੋਸ਼ ਭੁਲਾ ਕੇ। ਘਰ ਵਾਲੀ ਦੀ ਖਬਰ ਨਾ ਤੈਨੂੰ, ਬੈਠਾ ਹੋਸ਼ ਭੁਲਾ ਕੇ।
ਹਾਂ, ਘਰ ਵਾਲੀ ਦੀ ਖਬਰ ਨਾ ਤੈਨੂੰ, ਬੈਠਾ ਹੋਸ਼ ਭੁਲਾ ਕੇ। ਘਰ ਵਾਲੀ ਦੀ ਖਬਰ ਨਾ ਤੈਨੂੰ, ਬੈਠਾ ਹੋਸ਼ ਭੁਲਾ ਕੇ।
ਇਹ ਗੱਲ ਸੁਣ ਕੇ ਦੋਦਾ ਉੱਠਿਆ ਸ਼ੇਰ ਵਾਂਗ ਭਬਕਾ ਕੇ। ਇਹ ਗੱਲ ਸੁਣ ਕੇ ਤੋਤਾ ਉੱਠਿਆ ਸ਼ੇਰ ਵਾਂਗ ਭਬਕਾ ਕੇ।
ਹਾਂ, ਇਹ ਗੱਲ ਸੁਣ ਕੇ ਤੋਤਾ ਉੱਠਿਆ ਸ਼ੇਰ ਵਾਂਗ ਭਬਕਾ ਕੇ। ਇਹ ਗੱਲ ਸੁਣ ਕੇ ਤੋਤਾ ਉੱਠਿਆ ਸ਼ੇਰ ਵਾਂਗ ਭਬਕਾ ਕੇ।
ਹਾਂ, ਕੀ ਖਰਾਬੀ ਘਰ ਮੇਰੇ ਦੀ ਮਰਦਾ ਦੱਸ ਸੁਣਾ ਕੇ। ਕੀ ਖਰਾਬੀ ਘਰ ਮੇਰੇ ਦੀ ਮਰਦਾ ਦੱਸ ਸੁਣਾ ਕੇ।
ਓਏ ਕੀ ਖਰਾਬੀ ਘਰ ਮੇਰੇ ਦੀ ਮਰਦਾ ਦੱਸ ਸੁਣਾ ਕੇ। ਕੀ ਖਰਾਬੀ ਘਰ ਮੇਰੇ ਦੀ, ਹਾਂ, ਕੀ ਖਰਾਬੀ ਘਰ ਮੇਰੇ ਦੀ ਮਰਦਾ ਦੱਸ ਸੁਣਾ ਕੇ। ਕੀ ਖਰਾਬੀ ਘਰ ਮੇਰੇ ਦੀ ਮਰਦਾ ਦੱਸ ਸੁਣਾ ਕੇ।
ਹੋ ਬੋਲੀ ਕੀ ਤੂੰ ਗੋਲੀ ਮਾਰੀ, ਬੋਲੀ ਕੀ ਤੂੰ ਗੋਲੀ ਮਾਰੀ, ਹੋ ਬੋਲੀ ਕੀ ਤੂੰ ਗੋਲੀ ਮਾਰੀ, ਓ ਤੀਰ ਕਲੇਜੇ ਲਾ ਕੇ। ਹਾਂ, ਬੋਲੀ ਕੀ ਤੂੰ ਗੋਲੀ ਮਾਰੀ ਤੀਰ ਕਲੇਜੇ ਲਾ ਕੇ।
ਬੋਲੀ ਕੀ ਤੂੰ ਗੋਲੀ ਮਾਰੀ ਤੀਰ ਕਲੇਜੇ ਲਾ ਕੇ। ਬੋਲੀ ਕੀ ਤੂੰ ਗੋਲੀ ਮਾਰੀ ਤੀਰ ਕਲੇਜੇ ਲਾ ਕੇ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਚੁਗਲਖੋਰ ਬੰਦਾ ਕਹਿੰਦਾ, ਦੋਦਿਆ ਤੇਰੇ ਘਰ ਦਾ ਉਜਾੜਾ ਹੋ ਗਿਆ, ਤੂੰ ਕਮਾਈ ਕਰਦਾ ਮਰ ਜਾਣਾ, ਤੇ ਜਿਹੜੀ ਘਰ ਵਾਲੀ ਦੀਆਂ ਤੂੰ ਸਿਫਤਾਂ ਕਰਦਾ ਤੈਨੂੰ ਪਤਾ ਕੀ ਕਰਦੀ ਆ? ਕਹਿੰਦਾ ਕੀ ਕਰਦੀ ਆ? ਕਹਿੰਦਾ ਅੱਧੀ ਰਾਤ ਉੱਠ ਕੇ ਜਦੋਂ ਸਾਰਾ ਪਿੰਡ ਸੁੱਤਾ ਹੁੰਦਾ, ਤੂੰ ਵੀ ਸੁੱਤਾ ਹੁੰਦਾ, ਪਤਾ ਨਹੀਂ ਕਿਹੜੇ ਸਾਧਾਂ ਦੇ ਡੇਰੇ ਚਲੀ ਜਾਂਦੀ ਆ। ਲੋਕ ਗੱਲਾਂ ਬਣਾ ਰਹੇ ਆ, ਤੂੰ ਕਮਾਈ ਕਰਦੇ ਰਹਿ ਜਾਣਾ, ਤੇਰੇ ਘਰ ਦਾ ਉਜਾੜਾ ਹੋ ਜਾਣਾ, ਤੇਰੇ ਘਰ ਦੀ ਬਰਬਾਦੀ ਹੋ ਜਾਣੀ। ਚੌਧਰੀ ਕਹਿੰਦਾ ਗੱਲ ਕਹਿੰਦਾ ਕੌਣ ਆ? ਤੇ ਚੁਗਲਖੋਰ ਕਹਿੰਦਾ ਅੱਜ ਨੇ ਬੈਠੇ ਸਾਰੇ ਕਹਿੰਦੇ ਆ।